ਕਿ ਫਿਲਮੀ ਸਟਾਈਲ ਦੇ ਵਿੱਚ ਬਦਮਾਸ਼ ਭੱਜੇ ਨੇ। ਰਾਜਪੁਰਾ ਦੇ ਵਿੱਚ ਪੁਲਿਸ ਨੂੰ ਟ੍ਰੈਪ ਲਗਾ ਫਰਾਰ ਜਿਹੜੇ ਨੇ ਉਹ ਬਦਮਾਸ਼ ਹੋਏ ਨੇ। ਤਾਂ ਪੁਲਿਸ ਨੇ ਮੋਟਰਸਾਈਕਲ ਰਾਹੀਂ ਬਦਮਾਸ਼ਾਂ ਦਾ ਜਿਹੜਾ ਉਹ ਪਿੱਛਾ ਕੀਤਾ, ਪਰ ਚਕਮਾ ਦੇ ਜਿਹੜੇ ਛੋਟੇ ਹਾਥੀ ਤੇ ਬਦਮਾਸ਼ ਜਿਹੜੇ ਨੇ ਉਹ ਫਰਾਰ ਹੋ ਗਏ। ਤਾਂ ਅਨਾਜ ਮੰਡੀ ਦੇ ਵਿੱਚ ਪੁਲਿਸ ਜਿਹੜੀ ਹੈ ਪੈਟਰੋਲਿੰਗ ਕਰ ਰਹੀ ਸੀ ਤੇ ਇਸੇ ਦੌਰਾਨ ਜਿਹੜੀ ਹੈ ਫਿਲਮੀ ਸਟਾਈਲ ਦੇ ਵਿੱਚ ਬਦਮਾਸ਼ ਉੱਥੋਂ ਜਿਹੜੇ ਨੇ ਉਹ ਭੱਜਦੇ ਨਜ਼ਰ ਆਏ। ਤਾਂ ਰਾਜਪੁਰਾ ਦੇ ਵਿੱਚ ਪੁਲਿਸ ਨੂੰ ਟਰੈਪ ਲਗਾ ਕੇ ਬਦਮਾਸ਼ ਫਰਾਰ ਹੋ ਗਏ ਨੇ।
ਤੇ ਇਸ ਵਕਤ ਸਾਡੇ ਨਾਲ ਸਿਟੀ ਪੁਲਿਸ ਥਾਣਾ ਰਾਜਪੁਰਾ ਦੇ ਐਸਐਚਓ ਸਾਹਿਬ ਮੌਜੂਦ ਨੇ, ਗੁਰਸੇਵਕ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਇਹ ਪੂਰਾ ਕੀ ਮਾਮਲਾ ਹੈ ਜਦੋਂ ਟੈਂਪੂ ਸਵਾਰ ਕੁਝ ਪੁਲਿਸ ਵਾਲਿਆਂ ਨਾਲ ਗਲਤ ਹਰਕਤ ਕਰਕੇ ਭੱਜੇ ਸਨ?
ਤੇ ਜਿਹੜੇ ਪੀਸੀਆਰ ਦੇ ਮੁਲਾਜ਼ਮ ਸੀ ਏਐਸਆਈ ਜਗਜੀਤ ਸਿੰਘ ਤੇ ਏਐਸਆਈ ਮੇਜਰ ਸਿੰਘ, ਜਿਹੜੇ ਕਿ ਡਿਊਟੀ ਤੇ ਤੈਨਾਤ ਸੀ, ਤਾਂ ਉਹ ਜਦੋਂ ਗਸ਼ਤ ਕਰ ਰਹੇ ਸੀ, ਉਹ ਕੀ ਵੇਖਦੇ ਆ ਕਿ ਸਵੇਰੇ 3 ਕੁ ਵਜੇ ਦੇ ਕਰੀਬ ਜਿਹੜੇ ਦੋ ਮੁੰਡੇ ਸੀ ਉਹ ਆਪਣੀ ਅਨਾਜ ਮੰਡੀ ਦੇ ਵਿੱਚ ਜਿਹੜੇ ਛੋਟੇ ਹਾਥੀ ਤੇ ਕੋਈ ਗੱਟੇ ਕੁੱਟੇ ਲੱਦ ਰਹੇ ਸੀ। ਤਾਂ ਜਦੋਂ ਮੌਕੇ ਤੇ ਪਹੁੰਚੇ ਤਾਂ ਉਹਨਾਂ ਨੇ ਉਹਨੂੰ ਵੈਰੀਫਾਈ ਕਰਨ ਦੀ ਕੋਸ਼ਿਸ਼ ਕੀਤੀ ਤੇ ਸਾਡਾ ਇੱਕ ਮੁਲਾਜ਼ਮ ਜਿਹੜਾ ਪਿੱਛੇ ਛੋਟੇ ਹਾਥੀ ਦੇ ਵਿੱਚ ਚੜ੍ਹ ਗਿਆ ਤੇ ਇੱਕ ਮੁਲਾਜ਼ਮ ਨੇ ਅੱਗੇ ਜਿਹੜਾ ਆਪਣਾ ਮੋਟਰਸਾਈਕਲ ਲਾਇਆ ਹੋਇਆ ਸੀ। ਤਾਂ ਉਹਨਾਂ ਨੇ ਉੱਥੇ ਉਹ ਜਿਹੜਾ ਦੂਸਰਾ ਮੋਟਰਸਾਈਕਲ ਨੂੰ ਪੁਸ਼ ਮਾਰ ਕੇ ਤੇ ਆਪ ਉਹ ਛੋਟਾ ਹਾਥੀ ਭਜਾ ਕੇ ਲੈ ਗਏ। ਤੇ ਫਿਰ ਸਾਡੇ ਜਿਹੜੇ ਏਐਸਆਈ ਮੇਜਰ ਸਿੰਘ ਨੇ ਬਰਾਬਰ ਜਿਹੜਾ ਮੋਟਰਸਾਈਕਲ ਲਾ ਕੇ ਰੱਖਿਆ ਤੇ ਜਿਹੜੇ ਸਾਡੇ ਏਐਸਆਈ ਜਗਜੀਤ ਸਿੰਘ ਸੀ ਉਹ ਆਟੋ ਦੇ ਵਿੱਚ ਚੜ੍ਹੇ ਰਹਿ ਗਏ ਜੀ।
ਤੇ ਸਰ, ਜਦੋਂ ਉਹ ਭੱਜੇ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਟਰੇਸ ਕਰਨ ਵਾਸਤੇ ਪੁਲਿਸ ਵੱਲੋਂ ਕੁਝ ਸੀਸੀਟੀਵੀ ਵਗੈਰਾ ਵੀ ਖੰਗਾਲੇ ਗਏ ਨੇ?
ਹਾਂਜੀ, ਸਾਡੇ ਵੱਲੋਂ ਸੀਸੀਟੀਵੀ ਚੈੱਕ ਕੀਤੇ ਗਏ ਆ ਤੇ ਫਿਰ ਉਸ ਦੇ ਨਾਲ ਉਹ ਜਦੋਂ ਪਿੰਡਾਂ ਪੁੰਡਾਂ ਦੇ ਵਿੱਚੋਂ ਦੀ ਹੋ ਕੇ ਉਹਨਾਂ ਨੇ ਜਦੋਂ ਦੁਬਾਰੇ ਘੁਮਾ ਕੇ ਉਹ ਰਾਜਪੁਰੇ 'ਚ ਵੜੇ ਤਾਂ ਉਹਨਾਂ ਨੂੰ ਜਿਹੜਾ ਕਾਬੂ ਕੀਤਾ ਗਿਆ ਸਾਡੇ ਪੀਸੀਆਰ ਮੁਲਾਜ਼ਮਾਂ ਵੱਲੋਂ ਹੀ। ਕਾਬੂ ਕਰਕੇ ਜਦੋਂ ਉਹਨਾਂ ਦਾ ਨਾਮ ਪਤਾ ਪੁੱਛਿਆ ਤਾਂ ਉਹਨਾਂ ਨੇ ਬੜੀ ਧੱਕਾ ਮੁੱਕੀ ਤੇ ਬਹਿਸ ਬੂਸ ਕਰਕੇ ਉੱਥੋਂ ਰਾਤ ਦਾ ਹਨੇਰੇ ਦਾ ਫਾਇਦਾ ਉਠਾ ਕੇ ਉਹ ਦੋਨੋਂ ਉੱਥੋਂ ਸਕਿਪ ਹੋ ਗਏ। ਪਰੰਤੂ ਉਹਨਾਂ ਦੀ ਆਇਡੈਂਟੀਫਿਕੇਸ਼ਨ ਅਸੀਂ ਆਪਣੀ ਜਿਹੜੀ ਟੀਮਾਂ ਲਾ ਕੇ ਆਇਡੈਂਟੀਫਿਕੇਸ਼ਨ ਕੀਤੀ ਸੀ, ਜੋ ਸਾਡੇ ਕੋਲੇ ਉਹਨਾਂ ਦੇ ਜਿਹੜੇ ਨਾਮ ਸਾਹਮਣੇ ਆਏ ਸੀ, ਜਿਹੜੇ ਕਿ ਦੋਨੇ ਰਾਜਪੁਰੇ ਦੇ ਰਹਿਣ ਵਾਲੇ ਸੀ, ਜਿਹਦੇ ਵਿੱਚੋਂ ਇੱਕ ਦਾ ਨਾਮ ਸੀ ਜੀ ਸੁਮਿਤ ਕੁਮਾਰ, ਦੂਸਰਾ ਮਨੋਜ ਕੁਮਾਰ। ਇਹਦੇ ਨਾਲ ਇੱਕ ਚੀਜ਼ ਗੱਲ ਐਡ ਕਰਨਾ ਚਾਹੁੰਦਾ, ਜਿਹੜੇ ਸਾਡੇ ਪੀਸੀਆਰ ਦੇ ਮੁਲਾਜ਼ਮ ਜਿਹੜੇ ਸਾਰੀ ਰਾਤ ਗਸ਼ਤ ਕਰਦੇ ਆ, ਜਿਹਦੇ ਵਿੱਚੋਂ ਏਐਸਆਈ ਜਗਜੀਤ ਸਿੰਘ ਤੇ ਏਐਸਆਈ ਮੇਜਰ ਸਿੰਘ, ਇਹਨਾਂ ਨੇ ਬਹੁਤ ਹੀ ਬਾ ਕਮਾਲ ਜਿਹੜੀ ਆਪਣੀ ਡਿਊਟੀ ਕੀਤੀ ਹੈ, ਬਖੂਬੀ ਪੂਰੀ ਸ਼ਿੱਦਤ ਦੇ ਨਾਲ ਇਹਨਾਂ ਨੇ ਜਿਹੜੇ ਦੋਨੇ ਦੋਸ਼ੀ ਆ ਟਰੇਸ ਕੀਤੇ ਆ ਤੇ ਉਹਨਾਂ ਨੂੰ ਅਸੀਂ ਕਾਬੂ ਕਰਨ 'ਚ ਵੀ ਸਫਲ ਹੋਏ ਹਾਂ। ਤੇ ਮੈਂ ਇਹਨਾਂ ਨੂੰ ਵਧਾਈ ਦਿੰਦਾ, ਦੋਨੇ ਜਿਹੜੇ ਮੇਰੇ ਪੀਸੀਆਰ ਦੇ ਮੁਲਾਜ਼ਮ ਨੇ, ਇਹਨਾਂ ਨੂੰ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਵੀ ਜਿਹੜਾ ਐਪਰੀਸ਼ੀਏਸ਼ਨ ਲੈਟਰ ਦਿੱਤਾ ਜਾ ਰਿਹਾ ਜੀ।
ਬਿਲਕੁਲ ਬਿਲਕੁਲ ਜੀ। ਬਾਕੀ ਗੁਰਸੇਵਕ ਸਿੰਘ ਐਸਐਚਓ ਜੋ ਹੈਗੇ ਆ ਜੀ ਸਿਟੀ ਪੁਲਿਸ ਸਟੇਸ਼ਨ ਰਾਜਪੁਰਾ ਦੇ, ਉਹਨਾਂ ਵੱਲੋਂ ਵੀ ਜੋ ਪੁਲਿਸ ਮੁਲਾਜ਼ਮ ਨੇ ਬਹਾਦਰੀ ਦੇ ਨਾਲ ਜੋ ਦੋ ਦੋਸ਼ੀ ਹੈਗੇ ਸੀ ਉਹਨਾਂ ਨੂੰ ਕਾਬੂ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਤੇ ਬਕਾਇਦਾ ਇਹਨਾਂ ਵੱਲੋਂ ਕਿਹਾ ਗਿਆ ਕਿ ਐਸਐਸਪੀ ਸਾਹਿਬ ਤੋਂ ਜ਼ਰੂਰ ਇਹਨਾਂ ਨੂੰ ਕੁਝ ਇਨਾਮ ਦਵਾਇਆ ਜਾਏਗਾ। ਕੁਲਦੀਪ ਸਿੰਘ, ਜੀ ਮੀਡੀਆ, ਰਾਜਪੁਰਾ।